ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖਦੇ ਹੋ, ਪਹਿਲਾਂ ਵੀ ਤੁਸੀਂ ਇਹ ਤਸਵੀਰਾਂ ਜਿਹੜੀਆਂ ਆਪਣੀ ਸਕਰੀਨ ਦੇ ਉੱਤੇ ਦੇਖ ਚੁੱਕੇ ਹੋ। ਇਹ ਤਸਵੀਰਾਂ ਦੁਬਾਰਾ ਤੋਂ ਦਿਖਾਉਣ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਅੱਜ ਤੀਸਰਾ ਦਿਨ ਲਗਭਗ ਹੋ ਚੁੱਕਾ ਹੈ ਤੇ ਇਹ ਸਾਰੀ ਕਹਾਣੀ ਤੁਹਾਨੂੰ ਰਿਪੀਟ ਕਿਉਂ ਸੁਣਾਈ ਜਾ ਰਹੀ ਹੈ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਵੇਗਾ ਕਿ ਇਹ ਇੱਕ ਘਰ ਦੇ ਵਿੱਚ ਜਿਹੜਾ ਆ ਉਹ ਦਰਜਨ ਤੋਂ ਵੱਧ ਜਿਹੜੇ ਨੇ ਉਹ ਮੂੰਹ ਬੰਨ੍ਹ ਕੇ ਨੌਜਵਾਨ ਦਾਖਲ ਹੁੰਦੇ ਨੇ ਤੇ ਦੋ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ ਨੇ। ਇਹ ਖਬਰ ਤੁਸੀਂ ਪਹਿਲਾਂ ਵੀ ਵੱਖ-ਵੱਖ ਚੈਨਲਾਂ ਤੇ ਦੇਖ ਚੁੱਕੇ ਹੋ, ਈਵਨ ਕਿ ਸਾਡੇ ਇਸ ਚੈਨਲ ਤੇ ਵੀ ਦੇਖ ਚੁੱਕੇ ਹੋ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ 'ਚ ਬੱਚਿਆਂ ਦੇ ਅਗਵਾ ਦੀ ਘਟਨਾ ਤੋਂ ਬਾਅਦ ਲੋਕਾਂ 'ਚ ਭਾਰੀ ਰੋਸ ਅਤੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਦਿਨੀ ਇੱਕ ਵਿਅਕਤੀ, ਜੋ ਕਿ ਪੀੜਤ ਪਰਿਵਾਰ ਦਾ ਜਵਾਈ ਹੈ, ਆਪਣੇ ਹੀ ਛੋਟੇ ਬੱਚਿਆਂ ਨੂੰ ਅਣਪਛਾਤੇ ਲੋਕਾਂ ਦੀ ਮਦਦ ਨਾਲ ਘਰੋਂ ਅਗਵਾ ਕਰਕੇ ਲੈ ਗਿਆ, ਜਦਕਿ ਪੁਲਿਸ ਨੇ ਮਾਮਲਾ ਅ, 'ਚ ਪਰਚਾ ਦਰਜ ਕਰ ਲਿਆ ਹੈ, ਪਰ ਤੀਜੇ ਦਿਨ ਤੱਕ ਵੀ ਬੱਚੇ ਬਰਾਮਦ ਨਹੀਂ ਹੋਏ। ਪੀੜਤ ਮਾਂ ਨੇ ਰੋ ਰੋ ਕੇ ਆਪਣੀ ਵਿਅਥਾ ਸੁਣਾਈ ਅਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਉਸ ਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਇਆ ਜਾਵੇ। ਇੱਕ ਹੋਰ ਗੰਭੀਰ ਗੱਲ ਇਹ ਸਾਹਮਣੇ ਆਈ ਕਿ ਬੱਚਿਆਂ ਦੀ ਮਾਂ ਨੇ ਦੱਸਿਆ ਕਿ ਉਸ ਨਾਲ ਮਾਰਕੁੱਟ ਅਤੇ ਜ਼ਿਆਦਤੀ ਵੀ ਕੀਤੀ ਜਾਂਦੀ ਸੀ, ਜੋ ਕਿ ਮਾਮਲੇ ਨੂੰ ਹੋਰ ਵੀ ਨਾਜ਼ੁਕ ਅਤੇ ਸੰਜੀਦਾ ਬਣਾ ਅ, ਦਿੰਦਾ ਹੈ। ਪਿੰਡ ਦੇ ਲੋਕਾਂ ਨੇ ਕਿਹਾ ਕਿ ਜੇਕਰ ਕੋਈ ਬਾਹਰੋਂ ਆ ਕੇ ਅਜਿਹੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ ਅਤੇ ਪੁਲਿਸ ਤਿੰਨ ਦਿਨ ਬਾਅਦ ਵੀ ਅਪਰਾਧੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ, ਤਾਂ ਇਹ ਪੁਲਿਸ ਦੀ ਸਪਸ਼ਟ ਲਾਪਰਵਾਹੀ ਨੂੰ ਦਰਸਾਉਂਦਾ ਹੈ। ਲੋਕਾਂ ਦੀ ਮੰਗ ਹੈ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਅਗਲੇ ਦਿਨਾਂ 'ਚ ਕੀ ਕਾਰਵਾਈ ਕਰਦੀ ਹੈ ਅਤੇ ਕੀ ਬੱਚਿਆਂ ਨੂੰ ਸੁਰੱਖਿਅਤ ਵਾਪਸ ਲਿਆਂਦਾ ਜਾਂਦਾ ਹੈ, ਲਿਆ ਸਕੇਗੀ। ਇਹ ਮਾਮਲਾ ਨਾ ਸਿਰਫ ਕਾਨੂੰਨੀ ਸਗੋਂ ਮਨੁੱਖੀ ਹਮਦਰਦੀ ਅਤੇ ਪੁਲਿਸ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਚੁੱਕਦਾ ਹੈ। ਤੁਸੀਂ ਦੇਖਦੇ ਪਏ ਹੋ ਵਿਸ਼ੇਸ਼ ਰਿਪੋਰਟ DPC Punjabi ਪੱਤਰਕਾਰ Sanjiv Bawa ਦੀ। ਤੁਹਾਨੂੰ ਦੱਸ ਦਈਏ ਕਿ ਇਹ ਸਪੈਸ਼ਲ ਰਿਪੋਰਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਅਸੀਂ ਕਰ ਦਿੱਤੀ ਹੈ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ। ਉਸ ਤੋਂ ਪਹਿਲਾਂ ਤੁਸੀਂ ਇਹ ਭੈਣ ਦਾ ਬਿਆਨ ਜ਼ਰੂਰ ਸੁਣ ਲਵੋ, ਕੀ ਕਹਿੰਦੇ ਨੇ ਅੱਜ ਤੀਸਰੇ ਦਿਨ ਵੀ।
ਮੇਰਾ ਨਾਮ ਦਿਲਪ੍ਰੀਤ ਕੌਰ ਆ। ਮੈਂ ਆਪਣੇ ਪੇਕੇ ਘਰ ਆਪਣੇ ਬ- ਦੋਨੇ ਬੱਚਿਆਂ ਨਾਲ, ਦੋਨੇ ਮੇਰੇ ਬੱਚੇ ਆ, ਉਹਨਾਂ ਨਾਲ ਮੈਂ ਆਪਣੇ ਘਰ ਇੱਥੇ ਰਹਿ- ਮੰਮਾ ਆਪਣੇ ਪੇਕੇ ਘਰ ਰਹਿੰਦੀ ਆ, ਪਿੰਡ ਸਾਧੂ ਚੱਕ, ਗੁਰਦਾਸਪੁਰ। ਹੁਣ ਇਹਨਾਂ ਨੇ ਤੇਈ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਮੈਨੂੰ ਪਹਿਲਾਂ ਧੱਕੇ ਮਾਰ ਕੇ ਘਰੋਂ ਕੱਢਿਆ ਔਰ ਇੰਨੀ ਕੁ ਕੁੱਟ ਮਾਰ ਕੀਤੀ ਮੇਰੇ ਨਾਲ, ਬਹੁਤ ਜ਼ਿਆਦਾ ਗੰਦਾ ਵਿਵਹਾਰ ਕੀਤਾ। ਮੇਰੇ ਪਾਪਾ ਨਹੀਂ ਹੈਗੇ, ਉਹਨਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਕਿ ਜੇ ਕੁੱਤੇ ਦੀ ਧੀ ਹੋਏਗੀ ਤੇ ਇੱਥੇ ਵੜੇਂਗੀ। ਮੇਰੇ ਪਾਪਾ ਮੈਂ ਕੁੱਤੇ ਤੋਂ ਇਲਾਵਾ ਬਿਲਕੁਲ ਹੀ ਨਹੀਂ ਬੋਲਦਾ। ਇਹ ਬੰਦੇ ਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਜਸਟ because ਕਿਉਂਕਿ ਮੈਂ ਮਤਲਬ ਕਿ ਪੰਜ ਸਾਲ ਤੋਂ ਟੌਰਚਰ ਪਹਿਲਾਂ ਸਹਿਆ ਸਿਆ, ਪੰਜ ਛੇ ਸਾਲ ਤੋਂ ਟੌਰਚਰ ਸਿਆ ਮੈਂ ਇਹਦਾ। ਇਹਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਇਹਦੇ ਸਰਪੰਚ ਨੂੰ ਦੱਸਿਆ। ਕਹਿੰਦਾ ਕਿ ਮੇਰੀ ਮਤਲਬ ਕਿ ਬਦਨਾਮੀ ਹੋਈ ਆ ਪਿੰਡ 'ਚ ਤੇ ਜੁੱਤੀ 'ਚ ਪਾਣੀ ਪੀ। ਮੈਂ ਇਹਨੇ ਮੈਨੂੰ, ਇਹਦੇ ਕੋਲ ਵੈਪਨ ਹੈ, ਲਾਇਸੈਂਸੀ ਹਥਿਆਰ ਰੱਖਿਆ ਇਹਨੇ, ਇਹਨੇ ਆਪਣੇ ਰੱਖਿਆ ਤੇ ਮੇਰੇ ਰੱਖਿਆ। ਕਹਿੰਦਾ ਕਿ ਜੇ ਜੇ ਤੂੰ ਨਹੀਂ ਜੁੱਤੀ 'ਚ ਪਾਣੀ ਪੀਏਂਗੀ ਤੇ ਜਾਂ ਤੈਨੂੰ ਮਾਰ ਦੇਣਾ ਤੇ ਜਾਂ ਮੈਂ ਆਪ ਮਰ ਜਾਣਾ। ਮੈਨੂੰ ਇਹਨਾਂ ਨੇ ਜ਼ਬਰਦਸਤੀ, ਇਹਦੇ ਮਾਂ ਮਾਂ ਪਿਓ ਤੇ ਭੈਣ ਵੀ ਉੱਥੇ ਸੀਗੀ, ਇਹਨਾਂ ਨੇ ਮੈਨੂੰ ਜ਼ਬਰਦਸਤੀ ਜੁੱਤੀ 'ਚ ਪਾਣੀ ਪਿਆਇਆ। ਫੋਨ ਦਾ ਪਾਸਵਰਡ ਨਹੀਂ ਮੇਰੇ, ਕਿਉਂਕਿ ਫੋਨ ਮੇਰੇ ਕੋਲ ਖੋਹ ਲਿਆ ਇਹਨਾਂ ਨੇ। ਜਦੋਂ ਮੈਂ ਮੰਮੀ ਨੂੰ ਦੱਸਣ ਲੱਗੀ, ਫੋਨ ਮੇਰੇ ਸਹੁਰੇ ਨੇ ਮੇਰੇ ਕੋਲ ਫੋਨ ਖੋਇਆ, ਕਹਿੰਦੇ ਕਰਨ ਲੱਗੀ ਉਹੀ ਕੰਮ। ਇਹਨਾਂ ਨੇ ਤਿੰਨ ਮਹੀਨੇ ਮੇਰੇ ਕੋਲ ਫੋਨ ਦਾ ਪਾਸਵਰਡ ਚੇਂਜ, ਮਤਲਬ ਕਿ ਮੇਰੇ ਲਾਗੇ ਪਿਆ ਰਹਿਣਾ, ਮੈਨੂੰ ਬਿਲਕੁਲ ਹੀ ਪਾਸਵਰਡ ਹੀ ਚੇਂਜ ਸੀ ਮੇਰੇ ਫੋਨ ਦਾ, ਕੋਈ ਸੰਪਰਕ ਨਹੀਂ ਸੀ ਮੇਰੀ ਮੰਮੀ ਨਾਲ। ਫਿਰ ਇਹਨਾਂ ਨੇ ਸਪੀਕਰ ਤੇ ਅਗਲੇ ਦਿਨ ਜਦੋਂ ਜੁੱਤੀ 'ਚ ਪਾਣੀ ਮੈਨੂੰ ਪਿਆਇਆ, ਉਸ ਤੋਂ ਅਗਲੇ ਦਿਨ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਆ ਕਿ ਤੂੰ ਜੇ ਤਾਂ ਇੱਥੇ ਰਹਿਣਾ ਆ ਤੇ ਆਪਣੇ ਪੇਕਿਆਂ ਨਾਲ ਲੈਣਾ ਦੇਣਾ ਛੱਡ ਦੇ। ਦੋ ਗੱਲਾਂ ਆ, ਜਾਂ ਤਾਂ ਛੱਡ ਦੇ ਉਹਨਾਂ ਨੂੰ ਤੇ ਜਾਂ ਉਹਨਾਂ ਨੂੰ ਕਹਿ ਕਿ ਉਹ ਵੀ ਜੁੱਤੀ 'ਚ ਪਾਣੀ ਪੀਣਗੇ, ਜਾਂ ਤੇਰੀ ਮੰਮੀ ਵੀ ਜੁੱਤੀ 'ਚ ਪਾਣੀ ਪੀਏਗੀ, ਤੇਰਾ ਭਰਾ ਵੀ ਜੁੱਤੀ 'ਚ ਪਾਣੀ ਪੀਏਗਾ, ਫੇਰ ਆਉਣ ਜਾਣ ਬਣਨਾ। ਇਹਨਾਂ ਨੂੰ ਮੈਂ ਚਲੋ ਨਹੀਂ ਦੱਸਿਆ, ਫਿਰ ਵੀ ਮੈਂ ਜੁੱਤੀ 'ਚ ਪਾਣੀ ਪੀ ਕੇ ਅੱਠ ਮਹੀਨੇ ਉੱਥੇ ਕੱਟੇ। ਇਹ ਬੰਦਾ ਮੈਨੂੰ ਪ੍ਰੈਗਨੈਂਸੀ ਦੇ ਵਿੱਚ ਵੀ ਇੰਨਾ ਕੁ ਟੌਰਚਰ ਕੀਤਾ, ਲੱਤਾਂ ਬਾਹਾਂ। ਹੁਣ ਜਿਹੜੇ ਬੱਚੇ ਚੁੱਕ ਕੇ ਲੈ ਕੇ ਗਿਆ ਹੈ, ਕਹਿੰਦਾ ਹੈ ਉਹਦੇ ਵਿੱਚ ਇਹ ਕਹਿੰਦੇ ਆ ਨਾ ਕਿ ਮੈਂ ਇਕੱਲਾ ਆ, ਮੈਂ ਇਕੱਲਾ ਹੀ ਗਿਆ। ਇੱਕ ਬੰਦਾ ਦਿਮਾਗ ਨਾਲ ਦੇਖੇ ਕਿ ਉਹ ਵੀਡੀਓ 'ਚ ਤੂੰ ਇਕੱਲਾ ਹੈ? ਪਹਿਲਾਂ ਮੈਨੂੰ ਇਹ ਗੱਲ ਦੱਸ। ਮੈਂ ਇੱਕ ਨਾਲ ਇੱਕ ਹੋਰ ਵੀ ਮੈਂ ਕਲੀਅਰ ਕਰਨਾ ਚਾਹੁੰਦੀ ਆ। ਇਹਨੇ ਕਿਹਾ ਹੈ ਕਿ ਆਸਟ੍ਰੇਲੀਆ ਤੋਂ ਵਾਪਸ ਆ ਗਈ ਹੈ, ਕੈਨੇਡਾ ਵਾਸਤੇ ਇਹਨੇ ਲੜਾਈ ਪਾਈ ਘਰ ਦੇ ਵਿੱਚ। ਬੰਦਾ ਪੁੱਛੇ, ਆਸਟ੍ਰੇਲੀਆ ਇੰਨੀ ਵਧੀਆ ਕੰਟਰੀ ਆ, ਮੈਂ ਉਹ ਛੱਡ ਕੇ ਕਿਉਂ ਆਉਣਾ ਸੀ? ਜਸਟ because ਮੈਂ ਤਾਂ ਆਈ ਆ ਕਿਉਂਕਿ ਮੇਰਾ ਬੱਚਾ ਇੱਥੇ ਹੀਗਾ। ਢਾਈਆਂ ਮਹੀਨਿਆਂ ਦਾ ਮੈਂ ਆਪਣਾ ਬੱਚਾ ਛੱਡ ਕੇ ਗਈ ਆ। ਜਦੋਂ ਬੱਚਾ ਪਹਿਲਾਂ ਨਹੀਂ ਬੱਚਾ ਹੋਇਆ ਉਦੋਂ ਇਹਨਾਂ ਨੇ ਮੈਨੂੰ ਨਹੀਂ ਘੱਲਿਆ, ਜਦੋਂ ਬੱਚਾ ਹੋ ਗਿਆ ਫਿਰ ਘੱਲਿਆ। ਕਹਿੰਦੇ ਕਿ ਤਿੰਨਾਂ ਮਹੀਨਿਆਂ ਬਾਅਦ ਬੱਚੇ ਨੇ ਵੀ ਆ ਜਾਣਾ, ਪਰ ਬੱਚਾ ਨਹੀਂ ਆਇਆ। ਫਿਰ ਜਦੋਂ ਮੈਨੂੰ ਕਾਲਜ ਤੋਂ ਛੁੱਟੀਆਂ ਹੋਈਆਂ ਤੇ ਮੈਂ ਆਪਣੇ ਬੱਚੇ ਨੂੰ ਮਿਲਣ ਆਈ ਤੇ ਇਹਦੀ ਮੰਮੀ ਕਹਿੰਦੀ ਆ ਕਿ ਮੈਂ ਆਪਣੀ ਗੋਡਿਆਂ ਦੀ ਰਿਪਲੇਸਮੈਂਟ ਕਰਵਾਉਣੀ ਆ, ਮਤਲਬ ਗੋਡੇ ਨਵੇਂ ਪਵਾਉਣੇ ਆ, ਤੇ ਮੈਂ ਤੂੰ ਨਾ ਥੋੜੀ ਆਫ ਮਤਲਬ ਕਿ ਛੁੱਟੀ ਵਧਾ ਲਾ ਆਪਣੀ ਕਾਲਜ ਤੋਂ। ਚਲੋ ਮੈਂ ਉਹ ਚੀਜ਼ ਕੀਤੀ, ਮੈਂ ਛੁੱਟੀ ਵਧਾਈ ਆਪਣੀ। ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਆਪੇ ਕਿਹਾ ਕਿ ਚੱਲ ਤੂੰ ਰਹਿਣ ਦੇ, ਕਿ ਨਹੀਂ ਜਾਣਾ ਤੂੰ, ਕੋਈ ਗੱਲ ਨਹੀਂ। ਹੁਣ ਜਿਹੜਾ ਟੋ- ਕਹਿਣ ਦਿਆ ਹੈ, ਇਹਨੇ ਤਾਂ ਮੇਰੇ ਇਹ ਬ- ਬੰਦੇ ਨੇ ਮੇਰੇ ਭਰਾ ਦੇ ਪੰਜ ਲੱਖ ਰੁਪਇਆ ਵਿਦ ਪਾਸਪੋਰਟ, ਕਿਉਂਕਿ ਇਹ ਏਜੰਟੀਆਂ ਵੀ ਕਰਦਾ ਤੇ ਠੱਗੀਆਂ ਬਹੁਤ ਮਾਰੀਆਂ। ਇਹਦਾ ਪਿੰਡ 'ਚ ਇੱਕ ਵਾਰੀ ਸਰਵੇ ਕਰਵਾ ਲਓ, ਕਿਸੇ ਨੂੰ ਕੋਈ ਇੱਕ ਬੰਦਾ ਵੀ ਕਹਿ ਦੇਗਾ ਕਿ ਇਹ ਚੰਗਾ ਬੰਦਾ, ਬੈਂਕ 'ਚ ਇਹਦੀ ਹਿਸਟਰੀ ਦੇਖ ਲਓ ਜਾ ਕੇ, ਇੰਨਾ ਕੁ ਗੰਦਾ ਇਹਦਾ, ਇਹਦੀ ਇੰਨੀ ਕੁ ਗੰਦੀ ਹਿਸਟਰੀ ਹੈ ਨਾ ਇਹਦੀ ਬੰਦੇ ਦੀ, ਕਹਿਣ ਦੀ ਗੱਲ ਨਹੀਂ। ਮੇਰੀ ਮੰਮੀ ਖੁਦ ਸਰਕਾਰੀ ਮਤਲਬ ਕਿ ਗਵਰਨਮੈਂਟ ਇੰਪਲੋਏ ਹੈਗੀ ਤੇ ਉਹਨਾਂ ਨੇ ਕੀ ਉਹਨਾਂ ਨੂੰ ਕੀ ਲੋੜ ਪਈ ਸੀ ਤੈਨੂੰ ਕਹਿਣ ਦੀ ਕਿ ਪੈਲੀ ਪੂਲੀ ਵੇਚ ਕੇ ਇੱਥੇ ਆ ਜਾ? ਸਾਡੇ ਕੋਲ ਤਾਂ ਆਪਣਾ ਬੜਾ ਵਧੀਆ ਸਰਕਲ ਚੱਲਣ ਦਿਆ ਸੀ। ਜਿਹੜੀ ਇਹਨੇ ਪਰਸੋਂ ਜਿਹੜੀ ਘਟਨਾ ਕੀਤੀ ਹੈ ਨਾ, ਸਾਡੇ ਮਤਲਬ ਛੇ ਵੱਜ ਕੇ ਵੀਹ ਮਿੰਟਾਂ ਦੇ ਜਿਹੜੇ ਬੱਚੇ ਮੇਰੇ ਕੋਲ ਹੀਗੇ, ਸੁੱਤੇ ਪਏ ਬੱਚੇ, ਸਾਡਾ ਕੋਰਟ 'ਚ ਕੇਸ ਲੱਗਾ ਹੋਇਆ। ਜੱਜ ਨੇ ਇਹਨੂੰ ਸਪੈਸ਼ਲ ਕਿਹਾ ਕਿ ਜੇ ਤੂੰ ਬੱਚਿਆਂ ਨੂੰ ਮਿਲਣਾ ਚਾਹੁੰਦਾ ਏ ਤੂੰ ਆਪਣਾ ਕੋਰਟ ਕੇਸ ਕਰ। ਇਨਫੈਕਟ ਮੈਂ ਤੈਨੂੰ ਬੱਚੇ ਪਹਿਲਾਂ ਮਿਲਾਉਂਦੀ ਵੀ ਰਹੀ ਆ, ਇਹਨੇ ਖੁਦ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ। ਮੈਂ ਕਦੇ ਨਹੀਂ ਕਿਹਾ ਕਿ ਮੈਂ ਤੂੰ ਤੈਨੂੰ ਬੱਚੇ ਨਹੀਂ ਮਿਲਣ ਦੇਣੇ, ਮੈਂ ਵੀਡੀਓ ਕਾਲ ਨਹੀਂ ਕਰਾਣੀ ਕਦੀ। ਮੇਰੇ ਕੋਲ ਵਿਦ ਪ੍ਰੂਫ ਪਏ ਆ, ਮੈਂ ਬੱਚਿਆਂ ਨੂੰ ਮਿਲਾਉਂਦੀ ਵੀ ਰਹੀ ਆ। ਬੱਚਿਆਂ ਨੂੰ ਸਾਡੇ ਈਵਨ ਕਿ ਸਾਡੇ ਘਰ ਵੀ ਆਂਦਾ ਰਿਹਾ ਹੈ, ਬੱਚਿਆਂ ਨੂੰ ਮਿਲ ਕੇ ਵੀ ਜਾਂਦਾ ਰਿਹਾ। ਬਟ ਜਿਹੜੀ ਇਹਨੇ ਪਰਸੋਂ ਹਰਕਤ ਕੀਤੀ ਹੈ ਨਾ, ਉਹ ਤਾਂ ਮਤਲਬ ਅਨਐਕਸਪੈਕਟਡ। ਬੱਚੇ, ਇੱਕ ਛੋਟਾ ਬੱਚਾ ਇੱਥੇ ਸੁੱਤਾ ਸੀਗਾ, ਵੱਡਾ ਬੇਟਾ ਉੱਥੇ ਸੁੱਤਾ ਸੀਗਾ, ਐਦਾਂ ਤੂੰ ਕੇ ਗਿਆ। ਵੱਡ- ਇੱਕ ਵੱ- ਵੱਡੇ ਬੇਟੇ ਦੇ ਨਾ ਚਪੇੜ ਵੀ ਮਾਰੀ ਹੈ ਕਿਸੇ ਬੱਚ- ਜਿਹੜਾ ਇਹਨੂੰ ਖਿੱਚ ਕੇ ਲੈ ਕੇ ਗਿਆ ਨਾ, ਉਹ ਬੰਦੇ ਨੇ ਚਪੇੜ ਵੀ ਮਾਰੀ ਹੈ ਇਹਦੇ। ਉਹ ਇੰਨੀ ਕੁ ਦਰਿੰਦਗੀ ਨਾਲ ਇਹਨਾਂ ਨੂੰ ਖੜਿਆ, ਕੋਈ ਆਈਡੀਆ ਵੀ ਨਹੀਂ ਕਿ ਦੋ ਦੋ ਘੰਟੇ ਤਿੰਨ ਘੰਟੇ ਲੱਗਦੇ ਆ ਇੱਥੋਂ ਇਹਦੇ ਘਰ ਤੱਕ, ਕਿੱਦਾਂ ਉਹ ਬਿਲਕਦੇ ਗਏ ਹੋਣਗੇ। ਇੱਕ ਵਾਰ ਨਹੀਂ ਇਹਨੇ ਸੋਚਿਆ ਕਿ ਮੇਰੇ ਬੱਚਿਆਂ ਤੇ ਕੀ ਬੀਤੇਗੀ। ਇਹ ਇਹ ਕੋਈ ਤਰੀਕਾ ਹੈ ਬੱਚੇ ਨਾਲ ਖੜ ਲੈ ਕੇ ਜਾਣ ਦਾ? ਜਦੋਂ ਮੈਂ ਮਤਲਬ ਕਿ ਸਾਡੀ ਕੋਰਟ 'ਚ ਸਾਰਾ ਕੁਝ ਹੋਣ ਡਿਆ, ਕਾਉਂਸਲਿੰਗ ਵਗੈਰਾ ਉੱਥੇ ਹੋਣ ਦੀ ਆ, ਤੇ ਫਿਰ ਤੇ ਆ ਆਹ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਮੈਂ ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਆ ਕਿ ਮੈਨੂੰ ਮੇਰੇ ਬੱਚੇ ਤੋਂ ਛੇਤੀ ਤੋਂ ਛੇਤੀ ਮਿਲ ਬਸ ਮੈਨੂੰ ਮਿਲਵਾਏ ਜਾਣ। ਮੇਰੀ ਹੋਰ ਮੈਨੂੰ C M Bhagwant Mann, women commissioner ma'am ਨੂੰ ਵੀ ਮੈਂ ਕਹਿੰਨੀ ਆ ਕਿ ਮੇਰੇ ਬੱਚੇ ਮੈਨੂੰ ਬਸ ਛੇਤੀ ਤੋਂ ਛੇਤੀ ਮਿਲਵਾਏ ਜਾਣ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਐਦਾਂ ਤੇ ਕੱਲ ਨੂੰ ਕੋਈ ਵੀ ਕਿ ਮੈਂ- ਜਦੋਂ ਬ- ਬੰਦਾ ਘਰ ਹੀ ਨਹੀਂ ਸੇਫ ਹੈਗਾ ਤੇ ਫਿਰ ਬਾਹਰ ਕਿੱਦਾਂ ਸੇਫ ਹੋ ਸਕਦਾ? ਇਹੀ ਅਪੀਲ ਹੈ ਕਿ ਇਹਨਾਂ ਨੂੰ ਮੇਰੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਮਿਲਵਾਇਆ ਜਾਵੇ ਮੇਰੇ ਨਾਲ ਤੇ ਮੈਨੂੰ ਵਾਪਸ ਦਿੱਤੇ ਜਾਣ।